ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਮੇਰੇ ਚੈਨਲ ਕੰਗ ਫੈਮਿਲੀ ਵਲੌਗ ਦੇ ਉੱਪਰ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਪਹੁੰਚਿਆਂ ਦੀ ਗੱਲ, ਪਹੁੰਚਿਆਂ ਦੇ ਡਿਜ਼ਾਈਨ ਬਾਰੇ। ਇਹ ਜਿਹੜੀ ਉਹ ਨਵੀਂ ਸੁਪਰ ਫਾਸਟ ਮਸ਼ੀਨ ਚੱਲੀ, ਉਹ ਤੇ ਇਸ ਤਰ੍ਹਾਂ ਦੇ ਇਹ ਹੈ ਤਾਂ ਡਬਲ ਧਾਗੇ ਵਾਲਾ, ਪਰ ਆਪਾਂ ਇੱਕ ਧਾਗਾ ਪਾ ਕੇ ਇਸ ਤਰ੍ਹਾਂ ਇਹਦੀ ਡਿਜ਼ਾਈਨਿੰਗ ਕਰਕੇ ਦਿਖਾਉਣੀ ਆ ਤੁਹਾਨੂੰ। ਤੇ ਇਹ ਇਸ ਤਰ੍ਹਾਂ ਵਰਕ ਕਰਦੀ ਆ ਜੀ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਸ ਤਰ੍ਹਾਂ ਦਾ ਵਰਕ ਜੀ ਇੱਕ ਧਾਗੇ ਨਾਲ ਹੁੰਦਾ। ਹੁਣ ਆਪਾਂ ਤੁਹਾਨੂੰ ਇਹ ਤੇ ਡਬਲ ਧਾਗਾ ਪਾ ਕੇ ਦਿਖਾਉਣੇ ਆ ਵੀ ਕਿਸ ਤਰ੍ਹਾਂ ਇਸੇ ਡਿਜ਼ਾਈਨ ਨੂੰ ਕਿਸ ਤਰ੍ਹਾਂ ਚੇਂਜ ਕੀਤਾ ਜਾ ਸਕਦਾ ਜੀ। ਇਹ ਬੈਕ ਸਾਈਡ ਤੇ ਵੀ ਆਪਾਂ ਨਾਲ ਦਾ ਹੀ ਧਾਗਾ ਭਰਿਆ ਵਾ, ਤੇ ਜੇ ਤੁਸੀਂ ਚਾਹੋ ਤਾਂ ਆਪਦੇ ਉਹਦੇ ਨਾਲ ਦਾ ਵੀ ਭਰ ਸਕਦੇ, ਜਿਸ ਤਰ੍ਹਾਂ ਦਾ ਤੁਹਾਡਾ ਫੈਬਰਿਕ ਹੋਊਗਾ। ਤੇ ਉੱਪਰ ਤੁਸੀਂ ਜਿਵੇਂ ਪ੍ਰਿੰਟਡ ਸੂਟ ਹੁੰਦਾ ਤੇ ਇੱਕ ਪਲੇਨ ਸਲਵਾਰ ਹੁੰਦੀ ਆ, ਪਲੇਨ ਸਲਵਾਰ ਤੇ ਜਿੰਨੇ ਪ੍ਰਿੰਟਡ ਸੂਟ ਦੇ ਵਿੱਚ ਰੰਗ ਹੈਗੇ ਓਨੇ ਆਪਾਂ ਪਾ ਕੇ ਇਹਨੂੰ ਡਿਜ਼ਾਈਨਿੰਗ ਕਰ ਸਕਦੇ ਹਾਂ ਜੀ। ਇਹਦੇ ਵਾਸਤੇ ਜੀ ਆਪਾਂ ਡਬਲ ਧਾਗਾ ਪਾਉਣਾ ਜੀ, ਉਹਦੇ ਵਾਸਤੇ ਆਪਾਂ ਨੂੰ ਸੂਈ ਚੇਂਜ ਕਰਨੀ ਪਊਗੀ। ਆਪਾਂ ਸੂਈ ਚੇਂਜ ਕਰ ਲਈਏ। ਹੁਣ ਆਪਾਂ ਸੂਈ ਵੀ ਬਦਲ ਲਈ ਆ ਜੀ ਇੱਥੋਂ, ਤੇ ਆਪਾਂ ਇਹਦਾ ਕਲਰ ਵੀ ਚੇਂਜ ਕਰਤੇ ਆ, ਕਿਉਂਕਿ ਵਾਈਟ ਤੇ ਵਾਈਟ ਤੇ ਸ਼ੋਅ ਨਹੀਂ ਹੋਣਾ। ਆਪਾਂ ਇਹਦੇ ਨਾਲ ਲਾਤਾ ਲੈਮਨ ਜਿਹਾ ਕਲਰ ਲਾਇਆ ਜੀ, ਉਹਦੇ ਨਾਲ ਉਹੀ ਡਿਜ਼ਾਈਨ ਉਹੀ ਡਿਜ਼ਾਈਨ ਦੇ ਉੱਤੇ ਆਪਾਂ ਧਾਗਾ ਬਦਲ ਕੇ ਡਿਜ਼ਾਈਨਿੰਗ ਇਹਦੀ ਕਰਦੇ ਆ। ਦੇਖੋ ਜੀ, ਇਹ ਤੁਹਾਨੂੰ ਕੈਮਰੇ 'ਚ ਰੰਗ ਦੀ ਦਿਸਦਾ ਨਹੀਂ ਹੋਣਾ ਕਿਉਂਕਿ ਰੰਗ ਲਾਈਟ ਜਿਹਾ ਹੋ ਗਿਆ ਇਹ। ਮੂਹਰੀ ਡਿਜ਼ਾਈਨ ਜੀ ਇਹ ਇਸ ਤਰ੍ਹਾਂ ਦੇ ਬਣ ਜਾਣਗੇ। ਹੁਣ ਆਪਾਂ ਇਹਦਾ ਡਿਜ਼ਾਈਨ ਇੱਥੋਂ ਹੀ ਚੇਂਜ ਕਰਕੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੇ ਉਹੀ ਡਿਜ਼ਾਈਨ ਨੂੰ ਇਸ ਤਰ੍ਹਾਂ ਬਣ ਜਾਂਦਾ ਵਾ। ਹੁਣ ਆਪਾਂ ਡਿਜ਼ਾਈਨ ਚੇਂਜ ਕਰ ਲਈਏ। ਦੂਸਰਾ ਡਿਜ਼ਾਈਨ ਇਸ ਤਰ੍ਹਾਂ ਸਟਾਰਟ ਹੁੰਦਾ। ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਜੀ ਦੂਸਰਾ। ਲਓ ਜੀ, ਹੁਣ ਆਪਾਂ ਧਾਗਾ ਵੀ ਚੇਂਜ ਕਰਤਾ ਤੇ ਡਿਜ਼ਾਈਨ ਵੀ ਚੇਂਜ ਕਰਤਾ। ਇਹ ਜਦੋਂ ਸੂਈ ਉੱਪਰ ਹੋਈ ਉਦੋਂ ਇਹਦਾ ਡਿਜ਼ਾਈਨ ਚੇਂਜ ਹੋਣਾ। ਹੁਣ ਆਪਾਂ ਹੋਰ ਡਿਜ਼ਾਈਨ ਚੇਂਜ ਕਰ ਲਈਏ ਆਪਾਂ ਇਹਦਾ ਨਾਲ ਦੀ ਨਾਲ।
ਜਿਵੇਂ ਆਪਾਂ ਇੱਧਰੋਂ ਲਈ ਆ, ਇਹਦਾ ਮੂੰਹ ਇਸ ਤਰ੍ਹਾਂ ਦਾ ਹੋ ਗਿਆ ਹਨਾ। ਹੁਣ ਜਦੋਂ ਆਪਾਂ ਇਹਨੂੰ ਚੇਂਜ ਕਰਾਂਗੇ, ਇਸੇ ਪਾਸੇ ਨੂੰ ਐਂ ਲੈ ਕੇ ਜਾਵਾਂਗੇ, ਫਿਰ ਤੁਸੀਂ ਜਾਣੀ ਕਿ ਇੱਕ ਕੰਨੀ ਇੱਕੋ ਪਾਸੇ ਨੂੰ ਮੂੰਹ ਕਰਨੇ ਤਾਂ ਨੂੰ, ਤਾਂ ਜਿਵੇਂ ਇੱਧਰੋਂ ਇੱਧਰ ਨੂੰ ਮੂੰਹ ਹੋਵੇ ਤੇ ਇੱਧਰੋਂ ਇੱਧਰ ਨੂੰ ਮੂੰਹ ਹੋਵੇ, ਤੇ ਫਿਰ ਆਪਾਂ ਇੱਥੋਂ ਹੀ ਚੇਂਜ ਕਰ ਸਕਦੇ ਹਾਂ ਇਹਨੂੰ। ਦੇਖੋ ਜੀ, ਜਿਵੇਂ ਆਹ ਚੇਂਜ ਹੋ ਗਿਆ ਹਨਾ, ਇਹ ਡਿਜ਼ਾਈਨ ਆਪਾਂ ਇਸ ਤਰ੍ਹਾਂ ਕਰਕੇ ਫੱਟੀ ਤੇ ਪਾ ਸਕਦੇ ਹਾਂ। ਤੁਹਾਨੂੰ ਮੇਰਾ ਇਹ ਵੀਡੀਓ ਅੱਜ ਦੀ ਪਹੁੰਚਿਆਂ ਦੀ ਡਿਜ਼ਾਈਨ ਦੀ ਕਿਸ ਤਰ੍ਹਾਂ ਦੀ ਲੱਗੀ? ਜੇ ਤੁਹਾਨੂੰ ਵਧੀਆ ਲੱਗੀ ਨਾ, ਆਪਾਂ ਤੁਹਾਨੂੰ ਚਾਕਾਂ ਤੇ, ਘੇਰੇ ਤੇ, ਬਾਂਹ ਤੇ, ਗਲੇ ਤੇ, ਇਹ ਤਾਂ ਪਹੁੰਚਾ ਡਿਜ਼ਾਈਨ ਹੈ ਨਾ, ਆਪਾਂ ਤੁਹਾਨੂੰ ਕਮੀਜ਼ ਤੇ ਜ਼ਰੂਰ ਐਕਟੀਵਿਟੀ ਇਹਦੀ ਕਰਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਮਸ਼ੀਨ ਵਰਕ ਵੀ ਕਰ ਸਕਦੀ ਹੈ ਸੂਟ ਤੇ। ਕੱਲਾ ਪਹੁੰਚੇ ਦਾ ਵਰਕ ਨਹੀਂ ਹੁੰਦਾ ਜੀ ਇਹ, ਤੇ ਇਹਦੇ ਨਾਲ ਹੋ ਜੂਗਾ। ਜਿਵੇਂ ਹੁਣ ਇੱਥੇ ਚੇਂਜ ਆ, ਇਹ ਇੱਥੇ ਡਿਜ਼ਾਈਨ ਹੋਰ ਚੇਂਜ ਆ, ਆਪਾਂ ਇੱਥੇ ਹੋਰ ਚੇਂਜ ਕਰ ਸਕਦੇ ਆ। ਇੱਥੇ ਵਾਲਾ ਡਿਜ਼ਾਈਨ ਜਿਹੜਾ ਹੈਗਾ ਵਾ, ਆਹ ਵਾਲਾ ਡਿਜ਼ਾਈਨ, ਇਹਨੂੰ ਇਹਦੇ ਨਾਲ ਲਿਆ ਕੇ ਇੱਥੇ ਕੀਤਾ। ਦੇਖੋ ਜੀ, ਇਸ ਤਰ੍ਹਾਂ ਨਾ ਫੱਟੀ ਦਾ ਡਿਜ਼ਾਈਨ, ਚਾਕਾਂ ਦਾ ਡਿਜ਼ਾਈਨ, ਘੇਰੇ ਦਾ ਡਿਜ਼ਾਈਨ, ਬਾਂਹ ਦਾ ਡਿਜ਼ਾਈਨ ਬਣ ਸਕਦਾ ਜੀ ਇਸ ਤਰ੍ਹਾਂ। ਦੇਖੋ ਜੀ, ਆਹ ਪਹਿਲਾਂ ਕੱਲੀ ਸੂਈ ਦਾ ਡਿਜ਼ਾਈਨ ਆ, ਆਹ ਡਬਲ ਸੂਈ ਦੇ ਡਿਜ਼ਾਈਨ ਹੈ। ਕੱਲੀ ਸੂਈ ਦੇ ਡਿਜ਼ਾਈਨ ਹੋਰ ਹਿਸਾਬ ਦੇ ਆ ਜੀ। ਆਹ ਕੱਲੀ ਸੂਈ ਨਾਲ ਪਾਇਆ, ਇੱਕ ਧਾਗੇ ਨਾਲ ਹੋਇਆ, ਡਬਲ ਸੂਈ ਲੱਗੂਗੀ ਤਾਂ ਡਬਲ ਧਾਗਾ ਪਊਗਾ। ਇਸ ਤਰ੍ਹਾਂ ਦੀ ਮੂਹਰੀ ਬਣ ਕੇ ਤਿਆਰ ਹੋ ਜੋ। ਆਪਾਂ ਵਾਈਟ ਤੇ ਤੁਹਾਨੂੰ ਤਾਂ ਕਰਕੇ ਦਿਖਾਇਆ ਵੀ ਹਰ ਇੱਕ ਕਲਰ ਦਿਸ ਜੇ, ਸ਼ੋਅ ਹੋ ਜੇ। ਤੇ ਆਪਾਂ ਹੋਰ ਇੱਕ ਡਿਜ਼ਾਈਨ ਬਣਾ ਦਿੰਨੇ ਆ ਇਹਦੇ ਉੱਪਰ। ਇਹ ਚੇਂਜ ਹੋਣਾ ਸਿਰਫ ਜਦੋਂ ਉੱਤੇ ਹੋਈ, ਇਹ ਐਚ ਦਾ ਡਿਜ਼ਾਈਨ ਪਾਉਣੇ ਆ ਆਪਾਂ। ਧਾਗੇ ਲੂਜ਼ ਕਰ ਲਾ। ਆ ਲਓ ਜੀ, ਇਹ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਗਿਆ। ਜੇ ਆਪਣੇ ਕੋਲੇ ਪ੍ਰਿੰਟਡ ਕਮੀਜ਼ ਆ ਹਨਾ ਤੇ ਸਾਫ ਸਲਵਾਰ ਆ, ਪਲੇਨ ਸਲਵਾਰ ਆ, ਤੇ ਪ੍ਰਿੰਟਡ ਕਮੀਜ਼ ਦੇ ਆਪਾਂ ਧਾਗੇ ਹਰ ਵਾਰਾਂ ਬਦਲ ਬਦਲ ਕੇ ਉਹਨੂੰ ਆਪਾਂ ਬਣਾ ਸਕਦੇ ਹਾਂ ਵਧੀਆ।
ਆ ਵੀ ਹੈਂਡ ਵਰਕ ਦੀ ਤਰ੍ਹਾਂ ਕੰਮ ਕਰਦਾ ਆਹ ਡਿਜ਼ਾਈਨ ਵੀ, ਇਹ ਵੀ ਆਪਾਂ ਸੂਟ ਤੇ ਪਾ ਸਕਦੇ ਹਾਂ ਡਿਜ਼ਾਈਨ। ਹੁਣ ਆਪਾਂ ਫਿਰ ਇਹਨੂੰ ਆਪਾਂ ਇੱਥੋਂ ਹੀ ਬੈਕ ਲੈ ਆਵਾਂਗੇ ਤੇ ਹੁਣ ਆਪਾਂ ਪਾਉਣੇ ਆ ਹੋਰ ਇਹਦੇ ਤੇ ਡਿਜ਼ਾਈਨ। ਆ ਲਓ ਜੀ, ਆਪਾਂ ਤੁਹਾਨੂੰ ਇੰਨੇ ਡਿਜ਼ਾਈਨ ਪਾ ਕੇ ਦਿਖਾਤੇ ਆ। ਦੇਖੋ ਜੀ, ਆਹ ਫਸਟ ਇੱਕ ਸਿੰਗਲ ਧਾਗਾ, ਡਬਲ ਸੂਈ ਤੇ ਡਬਲ ਧਾਗੇ ਨਾਲ ਹੀ ਇਹ ਧਾਗਾ ਆਪਾਂ ਹਰ ਵਾਰ ਚੇਂਜ ਕਰ ਸਕਦੇ ਹਾਂ, ਇਸ ਤਰ੍ਹਾਂ ਕਰਕੇ ਬਣਾ ਸਕਦੇ ਹਾਂ। ਆਹ ਘੇਰੇ ਦੀ ਕਢਾਈ ਤੇ ਬਣ ਜੂਗਾ ਬਹੁਤ ਸੋਹਣਾ ਡਿਜ਼ਾਈਨ। ਆਹ ਫੱਟੀ ਤੇ ਡਿਜ਼ਾਈਨ ਬਣ ਜੂਗਾ, ਇੱਧਰ ਵੀ ਫੱਟੀ ਤੇ ਡਿਜ਼ਾਈਨ ਬਣ ਜੂ ਆਹ ਵਾਲਾ। ਹੁਣ ਤਾਂ ਆਪਾਂ ਤੁਹਾਨੂੰ ਮਿਕਸ ਪਾ ਕੇ ਦਿਖਾਏ, ਅਗਲੀ ਵਾਰ ਆਪਾਂ ਤੁਹਾਨੂੰ ਕਿਸੇ ਸੂਟ ਤੇ ਜ਼ਰੂਰ ਪਾ ਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੇ ਲੱਗੇ ਤੁਹਾਨੂੰ ਮੇਰਾ ਮੂਹਰੀ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ ਪਲੀਜ਼। ਲਾਈਕ ਕਰਕੇ ਹਾਈਪ ਡਨ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਪਹੁੰਚਿਆਂ ਦਾ ਡਿਜ਼ਾਈਨ ਵੇਖਣ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।